ਬਣ ਜੂ ਅਫਸਰ, ਕਾਹਤੋਂ ਮੁੰਡਾ ਮੁੰਡਾ ਲਾਈ, ਕਾਹਤੋਂ ਮੁੰਡਾ ਮੁੰਡਾ ਲਾਈ। ਛੋਟੀ ਉਮਰੇ ਪਿਆਰ ਲੈਂਦੀਆਂ, ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ। ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ। ਉਮਰਾਂ ਤੱਕ ਇਹ ਬਣਨ ਸਹਾਰੇ, ਉਮਰਾਂ ਤੱਕ ਇਹ ਬਣਨ ਸਹਾਰੇ, ਇਸ ਵਿੱਚ ਕੋਈ ਸ਼ੱਕ ਨਾ ਭਾਈ, ਇਸ ਵਿੱਚ ਕੋਈ ਸ਼ੱਕ ਨਾ ਭਾਈ। ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ। ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਮਾਂ ਬਾਪ ਦੀ ਸ਼ਾਨ ਵਧਾਵਣ। ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਮਾਂ ਬਾਪ ਦੀ ਸ਼ਾਨ ਵਧਾਵਣ। ਦੇਸ਼ ਦੀ ਕਰਨ ਇਹ ਆਪ ਅਗਵਾਈ, ਦੇਸ਼ ਦੀ ਕਰਨ ਇਹ ਆਪ ਅਗਵਾਈ। ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ। ਤਿੰਨ ਰੋਲ ਨਿਭਾਉਂਦੀਆਂ ਨੇ, ਤਿੰਨ ਰੋਲ ਨਿਭਾਉਂਦੀਆਂ ਨੇ, ਮਾਂ, ਭੈਣ, ਪਤਨੀ ਭਾਈ। ਤਿੰਨ ਰੋਲ ਨਿਭਾਉਂਦੀਆਂ ਨੇ, ਮਾਂ, ਭੈਣ, ਪਤਨੀ, ਭਾਈ, ਪਰ ਕਿਸੇ ਇਹਨਾਂ ਦੀ ਕਦਰ ਨਾ ਪਾਈ, ਪਰ ਕਿਸੇ ਇਹਨਾਂ ਦੀ ਕਦਰ ਨਾ ਪਾਈ। ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ। ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਸ਼ਾਨ ਵਧਾਉਂਦੀਆਂ ਨੇ। ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਸ਼ਾਨ ਵਧਾਉਂਦੀਆਂ ਨੇ। ਸੁੰਨਾ ਸੁੰਨਾ ਜਿਹਾ ਜਾਪੇ ਵਿਹੜਾ, ਸੁੰਨਾ ਸੁੰਨਾ ਜਿਹਾ ਜਾਪੇ ਵਿਹੜਾ, ਜਦ ਇਹਨਾਂ ਦੀ ਦੇਵੇ ਨਾ ਆਵਾਜ਼ ਸੁਣਾਈ, ਜਦ ਇਹਨਾਂ ਦੀ ਦੇਵੇ ਨਾ ਆਵਾਜ਼ ਸੁਣਾਈ। ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ। ਧੀਓ ਭੈਣੋ, ਕਰੋ ਤਰੱਕੀ, ਧੀਓ ਭੈਣੋ, ਕਰੋ ਤਰੱਕੀ, ਹਰ ਪਾਸੇ ਹੋ ਜਾਊ ਚੜ੍ਹਾਈ। ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ, ਕਾਹਤੋਂ ਮੁੰਡਾ ਮੁੰਡਾ ਲਾਈ। ਧੰਨਵਾਦ।
ਬਹੁਤ ਹੀ ਵਧੀਆ ਪੇਸ਼ਕਾਰੀ। ਕਹਿੰਦੇ ਨੇ ਕਿ ਜੇ ਪੁੱਤਰ ਹੱਟਾਂ ਤੇ ਨਹੀਂ।